ਇੱਕ ਦੋ ਦਿਨਾਂ ਤੋਂ ਇੱਕ ਨਾ ਇੱਕ ਖਬਰ ਹੈ ਜਿਹੜੀ ਆਪਾਂ ਸਾਂਝੀ ਕਰਦੇ ਵੀ ਰਹੇ ਹਾਂ, ਜੱਗੂ ਭਗਵਾਨਪੁਰੀਆ ਦੀ ਮਾਂ ਦਾ ਜਿਹੜਾ ਕਤਲ ਹੋਇਆ ਉਹਦੇ ਬਾਰੇ। ਉਹਦੇ 'ਚ ਨਾ ਇੱਕ ਚੀਜ਼ ਥੋੜ੍ਹਾ ਜਿਹਾ ਇਹ ਪ੍ਰਸ਼ਨ ਚਿੰਨ੍ਹ ਹੀ ਸੀਗਾ ਵੀ ਉਹਦੀ ਮਾਂ ਨੂੰ ਮਾਰਨ ਦਾ ਟਾਰਗੇਟ ਸੀਗਾ ਜਾਂ ਫਿਰ ਉਹ ਨਾਲ ਵਾਲੇ ਮੁੰਡੇ ਕਰਨ ਨੂੰ ਹੀ ਮਾਰਨਾ ਚਾਹੁੰਦੇ ਸੀਗੇ, ਬਾਈ ਚਾਂਸ ਇਹ ਹੋਇਆ। ਉਹਦੇ 'ਚ ਇੱਕ ਗੈਂਗ ਵੱਲੋਂ ਇੱਕ ਆਡੀਓ ਜਿਹੜੀ ਕਥਿਤ ਤੌਰ 'ਤੇ ਉਹ ਆਡੀਓ ਦੱਸੀ ਜਾ ਰਹੀ ਹੈ, ਉਹਦੇ 'ਚ ਜਿਹੜਾ ਉਹ ਖੁਲਾਸਾ ਕਰ ਰਹੇ ਨੇ ਜਾਂ ਉਹ ਗੱਲ ਕਹਿ ਰਹੇ ਨੇ, ਉਹ ਤੇ ਹੋਰ ਪਾਸੇ ਜਾ ਰਹੀ ਹੈ, ਉਹ ਤੇ ਹੋਰ ਸੰਕੇਤ ਦੇ ਰਹੀ ਹੈ।
ਦੇਖੋ, ਇਹਨਾਂ ਦਾ ਨਾ ਉੱਥੇ ਰਾਈਵਲ ਗੈਂਗ ਆ ਘਣਸ਼ਾਮਪੁਰੀਆਂ, Gopi Ghanshampuria ਹੁੰਦਾ ਸੀਗਾ।
ਜੀ।
ਉਹਦੇ ਬਾਰੇ ਇਹ ਕਿਹਾ ਜਾਂਦਾ ਕਿ ਉਸ ਨੂੰ ਇੱਕ ਅਦਰ ਸਟੇਟ ਦੇ ਵਿੱਚ ਮਾਰ ਕੇ ਵੱਢ ਕੇ ਸੁੱਟ ਦਿੱਤਾ ਗਿਆ ਸੀਗਾ।
ਹੂੰ।
ਉਹ ਗੈਂਗ ਹਾਲੇ ਵੀ ਚੱਲਦਾ, ਮਾਝੇ ਦੇ ਵਿੱਚ ਹੈਗਾ ਉਹ ਗੈਂਗ।
ਜੀ।
ਇਹਨਾਂ ਦੀ ਪੁਰਾਣੀ ਦੁਸ਼ਮਣੀ, ਜੇ ਮੈਂ ਉਹ ਪਿੱਛੇ ਜਾਵਾਂਗਾ ਤਾਂ ਕਾਫੀ ਤੁਹਾਨੂੰ ਘਟਨਾਵਾਂ ਦਾ ਨਾ ਜ਼ਿਕਰ ਕਰਕੇ ਦੱਸਣਾ ਪਊਗਾ। ਰਾਣਾ ਕੰਦੋਵਾਲੀਆ,
ਹੂੰ।
ਪਿੱਛੇ ਜੇ ਇੱਕ ਕਤਲ ਉਹ ਹੋਇਆ ਗੋਰੇ ਦਾ, ਯਾਨੀ ਇਹ ਕਾਫੀ ਪਿੱਛੇ ਤੋਂ ਘਟਨਾਵਾਂ ਜਿਹੜੀਆਂ ਜੋੜ ਕੇ ਆਪਾਂ ਨੂੰ ਲਿਆਉਣੀਆਂ ਪੈਣਗੀਆਂ।
ਜੀ।
ਕੁੱਲ ਮਿਲਾ ਕੇ ਇਹਨਾਂ ਦੀ ਆਪਸ ਦੇ ਵਿੱਚ ਉੱਥੇ ਦੁਸ਼ਮਣੀ ਆ।
ਹੂੰ।
ਠੀਕ ਹੈ ਜੀ। ਪਹਿਲਾਂ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਬਈ ਸਮਝ ਨਹੀਂ ਆ ਰਹੀ ਕਿ ਮਿੱਥ ਕੇ ਮਾਰਿਆ ਕਿ ਜਾਂ ਬਈ ਭੁਲੇਖੇ ਨਾਲ।
ਜੀ।
ਹੁਣ ਗੱਲਾਂ ਇਹ ਦੋ ਕਰਦੇ ਨੇ ਉਸ ਆਡੀਓ 'ਚ। ਆਡੀਓ ਜਿਹੜੀ ਹੈ ਨਾ, ਉਹਨੂੰ ਗੌਰ ਨਾਲ ਸੁਣੋ। ਆਡੀਓ ਦੀ ਆਵਾਜ਼ ਵੱਧ ਘੱਟ ਵੱਧ ਘੱਟ, ਜਿਵੇਂ ਇਦਾਂ ਲੱਗਦਾ ਕਿ ਆਡੀਓ ਜੋੜ ਕੇ ਬਣਾਈ ਗਈ ਆ, ਮਤਲਬ ਕਿ ਗੱਲ ਕਹੀ ਆ, ਫਿਰ ਗੱਲ ਕਹੀ ਆ, ਤਾਂ ਫਿਰ ਉਹਨੂੰ ਜੋੜਿਆ ਗਿਆ।
ਹੂੰ। ਜੀ। ਹੂੰ। ਜੀ।
ਕਈ ਵਾਰ ਇਸ ਤਰ੍ਹਾਂ ਹੁੰਦਾ ਨਾ ਕਿ ਇਹ ਕਥਿਤ ਜਿਹੜੀ ਆਡੀਓ ਹੈ, ਤਾਂ ਉਹਦੇ ਵਿੱਚ ਮਤਲਬ ਕਿ ਪਹਿਲਾਂ ਤੇ ਉਹ ਇਸ ਗੱਲ ਨੂੰ ਮੰਨਦੇ ਆ,
ਜੀ।
ਮਨ ਘਣਸ਼ਾਮਪੁਰੀਆ ਸ਼ਾਇਦ ਕੋਈ, ਉਹ ਇਹ ਗੱਲ ਕਹਿ ਰਿਹਾ ਕਿ ਸਾਡੇ ਤੋਂ ਭੁਲੇਖੇ ਨਾਲ ਹੋ ਗਿਆ।
ਜੀ।
ਮਤਲਬ ਕਿ ਉਹਨੂੰ ਆਪਾਂ ਦੇਖੀਏ ਤਾਂ ਮੰਨ ਰਿਹਾ ਕਿ ਨਿਸ਼ਾਨਾ ਉਹ ਕਰਨਵੀਰ ਸੀ ਮੁੰਡਾ ਜਿਹੜਾ ਇਹਨਾਂ ਦਾ ਭਰਾ ਹੀ ਲੱਗਦਾ ਜੱਗੂ ਕਾ, ਕਿ ਨਿਸ਼ਾਨਾ ਤੇ ਉਹ ਸੀਗਾ, ਪਰ ਸਾਨੂੰ ਪਤਾ ਨਹੀਂ ਸੀਗਾ ਕਿ ਉਹਦੇ ਵਿੱਚ ਜੱਗੂ ਦੀ ਮਾਤਾ ਬੈਠੀ ਆ।
ਹਾਂਜੀ। ਜੀ ਹਾਂ, ਇੱਕ ਗੱਲ ਉਹਨਾਂ ਨੇ ਇਹ ਕਹੀ।
ਪਰ ਇਸ ਤੋਂ ਬਾਅਦ ਦੂਜੀ ਗੱਲ ਇਹ ਕਹਿੰਦੇ ਆ ਕਿ ਫਿਰ ਉਹ ਕਹਿੰਦੇ ਕਿ ਮਤਲਬ ਕਿ ਕਹਿਣ ਦਾ ਭਾਵ ਇਹ ਆ ਕਿ ਜੇ ਮਰ ਗਈ ਤਾਂ ਕੀ ਹੋ ਗਿਆ।
ਹੂੰ।
ਫਿਰ ਉਹ ਕਹਿੰਦੇ ਕਿ ਇਹ ਫਿਰੌਤੀਆਂ ਲੈਂਦੀ ਸੀ, ਬੰਦੇ ਭੇਜਦੀ ਸੀ ਆਪ।
ਜੀ। ਬਿਲਕੁਲ।
ਠੀਕ ਹੈ ਜੀ, ਮਤਲਬ ਕਿ ਆਹ ਹੁੰਦਾ ਸੀ, ਵਾਹ ਹੁੰਦਾ ਸੀਗਾ। ਫਿਰ ਜੱਗੂ ਭਗਵਾਨਪੁਰੀਏ ਦੇ ਸ਼ਾਇਦ ਪਤਨੀ ਦਾ ਵੀ ਜ਼ਿਕਰ ਆਉਂਦਾ ਕਿ ਉਹ ਵੀ ਤਾਂ ਧੀ ਸੀ ਕਿਸੇ ਦੀ ਜਿਹੜੀ ਇਹਨਾਂ ਨੇ ਆਪ ਮਾਰੀ ਆ।
ਹੂੰ। ਜੀ। ਹਾਂ, ਬਿਲਕੁਲ। ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਗੱਲਾਂ ਕਰਕੇ ਅਖੀਰ ਦੇ ਵਿੱਚ ਇਹੀਓ ਕਿਹਾ ਜਾਂਦਾ ਹੈ ਕਿ ਬਈ ਹੋਇਆ ਤਾਂ ਹੈ ਵੀ ਅਣਜਾਣੇ ਚ ਹੋ ਗਿਆ, ਪਰ ਗਲਤ ਨਹੀਂ ਹੈ।
ਹੂੰ। ਆਹੋ ਜੀ।
ਮਤਲਬ ਕਿ ਉਸ ਚੀਜ਼ ਨੂੰ ਇਦਾਂ ਜਸਟੀਫਾਈਬਲ ਕੀਤਾ ਜਾ ਰਿਹਾ।
ਜਸਟੀਫਾਈਬਲ ਦਵਾਉਂਦੇ ਆ ਜੀ, ਹਾਂਜੀ।
ਪਰ ਦੇਖੋ, ਜਿਹੜੀ ਪੁਲਿਸ ਆ, ਪੁਲਿਸ ਇਸ ਵੇਲੇ ਅਲਰਟ ਮੋਡ ਤੇ ਹੀ ਆ। ਅਲਰਟ ਮੋਡ ਤੇ ਇਸ ਕਰਕੇ ਆ ਕਿ ਇਹਨਾਂ ਦੀ ਗੈਂਗਵਾਰ ਅੱਗੇ ਵੱਧ ਸਕਦੀ ਹੈ। ਖਾਸ ਤੌਰ ਤੇ ਜਿਵੇਂ ਹੁਣ ਮੰਨ ਲਓ ਭੋਗ ਪੈਣਾ ਹੁੰਦਾ ਹੈ, ਮਰਗ ਤੋਂ ਬਾਅਦ ਇਹੀ ਚੀਜ਼ਾਂ ਹੁੰਦੀਆਂ ਕਿ ਉਹ ਤੋਂ ਬਾਅਦ ਇਹ ਚੀਜ਼ਾਂ ਤੇਜ਼ੀ ਨਾਲ ਵਾਪਰ ਸਕਦੀਆਂ।
ਹਾਂਜੀ। ਹੂੰ।
ਜੱਗੂ ਭਗਵਾਨਪੁਰੀਏ ਬਾਰੇ ਵੀ ਕਿਹਾ ਜਾ ਰਿਹਾ ਕਿ ਅਸਲ ਦੇ ਵਿੱਚ ਇਹ ਵੀ ਇੱਕ ਮਿੱਥਿਆ ਸੀਗਾ ਕੰਮ ਕਿ ਉਹਨੂੰ ਕਿਸੇ ਤਰੀਕੇ ਨਾਲ ਬਾਹਰ ਲਿਆਓ, ਗਾਰਦ ਤੇ ਆਵੇ, ਕੋਈ ਐਸਾ ਕੀਤਾ ਜਾਵੇ ਕਾਂਡ ਕਿ ਉਹਨੂੰ ਗਾਰਦ ਤੇ ਲਿਆਂਦਾ ਜਾਵੇ, ਉਹਨੂੰ ਅਟੈਕ ਕਰਕੇ ਮਾਰਿਆ ਜਾਵੇ।
ਹੂੰ। ਹੂੰ। ਜੀ।
ਐਸੀਆਂ ਵੀ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ।
ਹੂੰ।
ਪਰ ਹੁਣ ਇਹ ਆ ਕਿ ਪੁਲਿਸ ਅਲਰਟ ਮੋਡ ਤੇ ਇਸ ਕਰਕੇ ਆ ਕਿ ਇਹ ਜਦੋਂ ਅੰਤਮ ਅਰਦਾਸ ਵਰਗੀਆਂ ਜਿਹੜੀਆਂ ਹੁੰਦੀਆਂ ਨੇ ਆਪਣੀਆਂ ਰਸਮਾਂ, ਇਹ ਪੂਰੀਆਂ ਹੋ ਗਈਆਂ ਤਾਂ ਹੋ ਸਕਦਾ ਕਿ ਇੱਥੇ ਕੁਝ ਐਸਾ ਵੈਸਾ ਹੋ ਜਾਵੇ।
ਜੀ।
ਤਾਂ ਬਾਕੀ ਹੁਣ ਦੇਖੋ ਕੀ ਆ ਕੀ ਨਹੀਂ ਆ ਇਹਦੇ ਵਿੱਚ, ਪੁਲਿਸ ਦੇ ਕੋਲ ਕਿਸ ਤਰ੍ਹਾਂ ਉਹ ਰੋਕੇਗੀ ਇਹਨਾਂ ਚੀਜ਼ਾਂ ਨੂੰ।
ਹੂੰ। ਉਧਰ ਵਾਲੇ ਪਾਸੇ ਵੀ ਇੱਕ ਪੋਸਟ ਕਹਿ ਲਓ ਕਿ ਸਾਂਝੀ ਹੋ ਰਹੀ ਹੈ ਜਾਂ ਵਾਇਰਲ ਹੋ ਰਹੀ ਸੀ, ਜਿਹਦੇ 'ਚ ਜੱਗੂ ਵੱਲੋਂ ਦੱਸੀ ਜਾ ਰਹੀ ਹੈ, ਜਿਹਦੇ 'ਚ ਉਹ ਕਹਿੰਦਾ ਵੀ ਨਤੀਜੇ ਠੀਕ ਨਹੀਂ ਹੋਣਗੇ ਜੋ ਹੁਣ ਤੱਕ ਹੋਇਆ।
ਹਾਂ, ਫਿਰ ਉਹ ਤੇ ਕਹਿ ਰਹੇ ਨੇ, ਉਹ ਤੇ 2-3 ਦਿਨ ਪੁਰਾਣੀ ਆ ਪੋਸਟ, ਇਸ ਕਥਿਤ ਆਡੀਓ ਦੇ ਆਉਣ ਤੋਂ ਪਹਿਲਾਂ ਉਹ ਹੈ।
ਹੂੰ। ਜੀ ਜੀ ਬਿਲਕੁਲ। ਪਹਿਲਾਂ ਦੀ ਹੈ, ਹਾਂ।
ਤੇ ਵਿੱਚ ਦੀ ਉਹ ਤੁਸੀਂ ਦੇਖਿਆ ਹੋਣਾ ਕਿ ਇੱਕ ਜ਼ਿਕਰ ਆਉਂਦਾ BBC ਦੀ ਡਾਕੂਮੈਂਟਰੀ 'ਚ ਮਨਦੀਪ ਧਾਲੀਵਾਲ ਦਾ।
ਹੂੰ।
ਉਹ ਇੱਕ ਮੈਨੂੰ ਵੀ ਕਿਸੇ ਨੇ ਭੇਜਿਆ ਕਿ ਮਨਦੀਪ ਧਾਲੀਵਾਲ ਆ ਜਿਹੜਾ, ਉਹਨੇ ਜ਼ਿੰਮੇਵਾਰੀ ਲਈ ਆ। ਫਿਰ ਬਾਅਦ ਚ ਪਤਾ ਲੱਗਿਆ ਕਿ ਉਹ ਫੇਕ ਅਕਾਊਂਟ ਬਣਾਇਆ ਗਿਆ ਇੰਸਟਾ ਤੇ।
ਇਹ ਵੀ ਹੈ ਨਾ, ਅੱਜ ਕੱਲ੍ਹ ਇਹ ਵੀ ਪਤਾ ਨਹੀਂ ਲੱਗਦਾ ਨਾ ਵੀ ਹੋ ਕੀ ਰਿਹਾ।
ਉਹੀ ਹੈ ਨਾ ਕਿ ਇਹ ਚੀਜ਼ਾਂ ਦਾ ਪਤਾ ਵੀ ਨਹੀਂ ਲੱਗਦਾ ਕਿ ਕੌਣ ਕੀ ਕਰ ਰਿਹਾ, ਕੌਣ ਨਹੀਂ ਕਰ ਰਿਹਾ।
ਜੀ।
ਸੋ ਦੇਖੋ ਅੱਗੇ ਪੁਲਿਸ ਇਸ ਨੂੰ ਕਿਵੇਂ ਰੋਕਦੀ ਹੈ, ਮੇਨ ਗੱਲ ਤੇ ਇਹ ਆ।
ਹੂੰ। ਹੂੰ।